ਜੀ ਸਾਰਿਆਂ ਦਾ HarmanHarjeetvlogs ਤੇ। ਸੋ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮਗਰ ਡਾਈਨਿੰਗ ਤੇ ਚੇਅਰ ਵੀ ਦੇਖੋ ਦਿਖ ਰਹੀ ਹੈ, ਦੇਖਣ ਵਾਲਾ ਕਹਿੰਦਾ ਉਹ ਕਾਹਦੇ ਰੱਖੀ ਆ। ਸੋ ਰੱਖੀ ਆ ਅਸੀਸ ਕਰਕੇ, ਨਹੀਂ ਅਸੀਸ ਚੇਅਰ ਲਾ ਕੇ ਸਾਰੇ ਸਮਾਨ ਚੱਕ ਲੈਂਦਾ। ਤੇ ਆ ਰਹੀ ਹਰਜੀਤ, ਹਰਜੀਤ ਖਾ ਰਹੇ ਨੇ ਰੋਟੀ ਹੁਣ ਸਵੇਰ ਦੀ।
ਸਤਿ ਸ਼੍ਰੀ ਅਕਾਲ ਜੀ।
ਸੋ ਅਸੀਂ ਅਸੀਸ ਦੇ ਨਾਲ ਹੀ ਅੱਜ ਉਹਨੂੰ ਜਾਂ ਸਕੂਲ ਛੱਡਣ ਜਾਂਦੇ, ਮੈਂ ਤੇ ਮੰਮੀ ਗਏ ਮੰਡੀ, ਮੰਡੀ ਚੋਂ ਲੈ ਕੇ ਆਂਦਾ ਆਪਾਂ ਹਰਾ ਮੁਰਗਾ। ਸੋ ਹਰਾ ਮੁਰਗਾ ਦੇ ਨਾਮ ਤੋਂ ਵੀ ਤੁਸੀਂ ਸਮਝ ਗਏ ਹੋਣੇ ਕੀ ਉਹ। ਤੇ ਬਸ ਹੁਣ ਲੱਗਦੀਆਂ ਨੇ ਸਮਾਰਨ ਬੀਬੀਆਂ। ਹਰਜੀਤ ਰੋਟੀ ਖਾ ਰਹੀ ਹੈ ਤੇ ਬੜੀ ਬੀਬੀ ਤੁਹਾਨੂੰ ਦਿਖਾਨਾ। ਬੀਬੀ ਦਾ ਦੁਖਦਾ ਗਲਾ, ਬੜੀ ਬੀਬੀ ਹੁਣ ਥੋੜ੍ਹਾ ਜਿਹਾ ਆਰਾਮ ਕਰਕੇ ਹਟੀ ਆਪਣੀ ਕੋਈ ਖੁਰਾਕ ਦਵਾਈ ਵਾਲੀ ਲੈ ਕੇ। ਸੋ ਸਰੀਰ ਮੰਮੀ ਕਹਿੰਦੇ ਆਇਆ ਹੋਇਆ ਪਿਆ ਵੀ ਜਿਵੇਂ ਬੁਖਾਰ ਆ। ਤੇ ਮੰਮੀ ਦੀ ਮੰਜੀ ਆਪਾਂ ਦਿੱਤੀ ਬਾਹਰ ਡਾਹ। ਹੁਣ ਮੰਮੀ ਮੈਨੂੰ ਲੱਗਦਾ ਆਪਣਾ ਚੱਕਣ ਲੱਗੇ ਨੇ ਔਜ਼ਾਰ ਸਮਾਨ। ਹੈ ਮੰਮੀ, ਸਮਾਨ ਇਕੱਠਾ ਕਰਨ ਲੱਗੇ ਨੇ ਬਈ ਮੰਮੀ ਹੁਣ ਆਪਾਂ ਤੇ ਜਾਣਗੇ ਮੰਮੀ ਹੁਣ ਸਾਗ ਸਮਾਰਨ ਉਰਫ ਹਰਾ ਮੁਰਗਾ। ਮੰਮੀ ਤਾਂ ਗਏ ਬੈਠ, ਟਾਪਾ ਲਿਆਏ ਆਪਣਾ ਸਮਾਰ ਕੇ ਪਾਉਣਾ ਕਾਹ 'ਚ, ਉਹ ਟਾਪਾ ਨਹੀਂ ਆਇਆ ਹਜੇ। ਤੇ ਹੁਣ ਮੰਮੀ ਆ ਗਏ ਬਾਹਰ। ਗਰਮੀ ਬਹੁਤ ਅੱਜ ਵੈਸੇ।
ਹੋਰ ਅੰਦਰ
ਹਾਂ, ਠੰਡੇ ਜਿਹੇ ਮੌਸਮ, ਚੱਲ ਕੋਈ ਨਾ, ਹੁਣ ਕਰਨਾ ਤਾਂ ਪੈਣਾ। ਹਜ਼ਾਰ ਰੁਪਇਆ ਲਾ ਕੇ ਆਏ ਹੋ ਤੇ ਹਜ਼ਾਰ ਤਾਂ ਲੱਗਿਆ। ਚੱਲ ਕਿੰਨੇ ਦਾ ਆਇਆ ਸਾਗ ਸਾਰਾ ਸਮਾਨ, ਸਾਗ ਇਕੱਲੇ ਸਾਗ ਦਾ
ਸਾਗ ਇੱਕ ਸੌ ਸੱਤਰ ਅੱਸੀ ਦਾ।
ਕਿੰਨੇ ਦਾ ਬਣਿਆ ਟੋਟਲ?
ਸੱਤਰ ਅੱਸੀ, ਇੱਕ ਸੌ ਸੱਤਰ ਅੱਸੀ ਦਾ।
ਹੂੰ ਸਾਰਾ ਟੋਟਲ ਦੱਸ ਮੰਮੀ।
ਹਾਂ, ਸਾਰਾ ਹੀ ਸਾਗ ਸਾਗ।
ਅੱਛਾ ਠੀਕ ਆ। ਤੇ ਹੁਣ ਮੈਂ ਮੰਮੀ ਨੂੰ ਬਣਾ ਕੇ ਲੈ ਕੇ ਆਉਣਾ, ਜਿਹੀ ਜੀ ਰੋਜ਼ ਪਿਲਾਉਣਾ, ਦੋ ਦਿਨ ਹੋ ਗਏ, ਸਵਾਦ ਜੀ ਚਾਹ ਕੈੜੀ ਜੀ ਐਨ ਵੀ ਜਿਹੜਾ ਸਰੀਰ ਖੋਲ ਦੇਵੇ, ਕੰਮ ਕਰਨ ਨੂੰ ਹੋ ਜਾਣ ਤੇਜ਼। ਲਓ ਜੀ, ਜਿਵੇਂ ਕਿ ਤੁਹਾਨੂੰ ਦੱਸਿਆ, ਚਾਹ ਮੈਂ ਦਿੱਤੀ ਧਰ ਤੇ ਬਾਪੂ ਜੀ ਸਾਡੇ ਪੀਂਦੇ ਨੇ ਚੀਨੀ ਵਾਲੀ। ਸੋ ਆਪਾਂ ਬਾਪੂ ਜੀ ਦੇ ਕੱਪ 'ਚ ਪਾ ਲਈ ਚੀਨੀ ਤੇ ਅਸੀਂ ਪੀਂਦੇ ਹਾਂ ਸ਼ੱਕਰ ਵਾਲੀ ਚਾਹ। ਆਪਾਂ ਪਹਿਲਾਂ ਪਾਣੀ ਧਰਿਆ, ਸੋ ਆਪਾਂ ਇਲਾਇਚੀ ਕੁੱਟ ਕੇ ਪਾਤੀ। ਹੁਣ ਇਹ ਇਲਾਇਚੀ ਰਿੱਝੂਗੀ, ਫਿਰ ਆਪਾਂ ਬਾਕੀ ਪੱਤੇ ਪਾਵਾਂਗੇ, ਫਿਰ ਚਾਹ ਨੂੰ ਰਿੰਨਾਂਗੇ। ਸੋ ਮੈਂ ਇਹ ਤਰੀਕੇ ਨਾਲ ਬਣਾਉਣਾ ਹੁੰਦਾ ਚਾਹ, ਵੈਸੇ ਦੇਖਿਓ ਬਣਾ ਕੇ ਬਹੁਤ ਟੇਸਟੀ ਬਣਦੀ ਆ। ਲਓ ਵੀ ਹੁਣ ਆਪਾਂ ਪਾਵਾਂਗੇ ਚਾਹ ਪੱਤੀ ਪਹਿਲਾਂ। ਲਓ ਵੀ ਦੋ ਚਮਚ ਪਾਤੇ, ਦੇਖੋ ਇਲਾਇਚੀ ਰਿੱਝ ਗਈ ਸੀ ਐਨ ਆਪਣੀ। ਹੁਣ ਆਪਾਂ ਥੋੜ੍ਹੀ ਜਿਹੀ ਇਹਨੂੰ ਚਾਹ ਨੂੰ ਰਿੱਝਣ ਦਾਂਗੇ। ਦੁੱਧ ਫਰਿੱਜ 'ਚੋਂ ਕੱਢ ਕੇ ਮੈਂ ਉਹਦੇ ਨਾਲ ਦੀ ਨਾਲ ਰੱਖ ਲੈਂਦਾ ਹੁੰਦਾ ਵੀ ਸੇਕ ਲੱਗੀ ਜਾਊਗਾ, ਸੋ ਛੇਤੀ ਬਣ ਜੂ ਚਾਹ।
ਉਬਾਲੀ ਗਈ ਆ। ਹੁਣ ਆਪਾਂ ਪਹਿਲਾਂ ਬਾਪੂ ਜੀ ਦੀ ਕੱਢਾਂਗੇ, ਫੇਰ ਬਸ ਆਪਾਂ ਆਪਣੀ ਪਾਵਾਂਗੇ, ਆਪਣੀ 'ਚ ਸ਼ੱਕਰ ਪਾਵਾਂਗੇ। ਚਾਹ ਨੂੰ ਦਵਾਂਗੇ ਆਪਣੀ ਨੂੰ ਚੰਗੀ ਤਰ੍ਹਾਂ ਉਬਾਲੀ, ਕਿਉਂਕਿ ਮੈਨੂੰ ਜ਼ਿਆਦਾ ਰਿੱਝੀ ਹੋਈ ਲਾਲ ਲਾਲ ਹੀ ਪਸੰਦ ਆ। ਅਤੇ ਬਸ ਫਿਰ ਆਪਾਂ ਮਿੱਠਾ ਪਾ ਕੇ ਸ਼ੱਕਰ ਉਬਾਲੀ ਦੇ ਕੇ ਇੱਕ ਬੰਦ ਕਰ ਦੇਣਾ, ਕਿਉਂਕਿ ਫਿਰ ਮਿੱਠਾ ਪਾ ਕੇ ਜ਼ਿਆਦਾ ਰਿਝਾਵਾਂਗੇ ਸ਼ੱਕਰ, ਫਿਰ ਚਾਹ ਫਟ ਜਾਂਦੀ ਆ। ਸੋ ਆਪਾਂ ਹੁਣ ਇਹਨੂੰ ਬਿਨਾਂ ਮਿੱਠੇ ਤੋਂ ਇਹ ਲਾਲ ਲਾਲ ਕਰ ਲੈਣਾ ਇਹਨੂੰ। ਬਸ ਹੁਣ ਆਪਾਂ ਇੱਕ ਉਬਾਲੀ ਦੇਵਾਂਗੇ, ਕਿਉਂਕਿ ਆਪਾਂ ਮਿੱਠਾ ਪਾ ਲਿਆ। ਲਓ ਜੀ, ਉਬਾਲੀ ਆ ਗਈ। ਹੁਣ ਆਪਾਂ ਗੈਸ ਕਰ ਦੇਣਾ ਬੰਦ। ਇਹ ਹੁਣੇ ਸੋ ਆਪਾਂ ਬਸ ਇੰਨੀ ਕੁ ਪੀਣੀ ਆ ਤੇ ਲਿਆਓ ਆਪਾਂ ਮੰਮੀ ਨੂੰ ਦੇ ਕੇ ਆਉਂਦੇ ਆ। ਮੰਮੀ ਲਓ,
ਨਹੀਂ ਰੱਖ ਲੈ, ਠੀਕ ਹੈ।
ਚੱਕੋ।
ਚੱਕਰੀਆਂ ਮਾੜੀ ਜੀ।
ਛੋਟੀ ਬੀਬੀ ਵੀ ਆ ਗਈ ਕਹਿੰਦੇ ਮੈਦਾਨ 'ਚ। ਹੂੰ ਸਿਰ ਚੋਪੜਿਆ ਪਿਆ ਸਿਰ ਨਹਾ ਕੇ ਬੀਬੀ ਨੇ।
ਮੇਰੇ ਵਾਲ
ਕਿਵੇਂ ਆ ਮੰਮੀ ਚਾਹ?
ਸਾਰੇ ਕੰਮ ਤੋੜੀ ਜਾਂਦੀ ਪੱਤੇ, ਕੋਈ ਮਾੜਾ ਮੋਟਾ ਖਾਧਾ ਹੋਇਆ ਜੜ।
ਚਾਹ ਕਿਵੇਂ ਆ ਮੰਮੀ?
ਸਾਰੇ ਵਿੱਚ ਹੀ ਮਿਲੇ ਨਹੀਂ ਹੁਣ ਸਾਰੇ।
ਚਾਹ ਕਿਵੇਂ ਆ?
ਵਧੀਆ ਚਾਹ।
ਚਾਹ ਤਾਂ ਮੈਨੂੰ ਤਾਂ ਬਹੁਤ ਸਵਾਦ ਲੱਗੀ, ਮੈਂ ਤਾਂ ਪੀ ਕੇ ਆਇਆ ਥੋੜ੍ਹੀ ਜਿਹੀ, ਪੂਰੀ ਕੜਕ ਆ।
ਵਿੱਚ ਵਿੱਚ ਮੁੰਡਾ ਦੇ।
ਸਵਾਦ ਆ ਨਾ ਚਾਹ?
ਹੂੰ।
ਹੂੰ
ਨਾਲੇ ਚੱਲੇ ਸਾਜਰੇ ਗਏ ਦੀਦੀ। ਤੀਹ ਰੁਪਏ ਦੀ ਗੁੱਛੀ ਦਿੱਤੀ ਇੱਕ ਤਾਂ। ਮੈਂ ਕਿਹਾ ਨਾਲੇ ਜਦ ਚੱਲੇ ਸਾਜਰੇ ਗਏ।
ਗਰਮੀ ਵੀ ਬਹੁਤ ਆ, ਮੈਂ ਤਾਂ ਕਹਿੰਦਾ ਅੰਦਰ ਹੀ ਬਹਿ ਅੰਦਰ ਹੀ ਲੈ ਕੇ ਬਹਿ ਕੇ ਸਮਾਰ ਲੈਂਦੇ।
ਬੜੋ ਵੀ ਨਹੀਂ ਗਰਮੀ ਚ।
ਮੰਮੀ ਨੇ ਕਿਹਾ ਸਾਗ ਬਣਾਉਣੇ ਸਾਗ, ਮੈਂ ਵੀ ਅੰਮੀ ਭਰਤੀ ਚੱਲ, ਪਰ ਮੈਂ ਤਾਂ ਸ਼ਾਮ ਨੂੰ, ਕੱਲ੍ਹ ਨੂੰ ਸਵੇਰੇ ਨੂੰ ਖਾਊਂਗਾ ਮੱਕੀ ਦੀ ਰੋਟੀ ਨਾਲ ਸਾਗ। ਸ਼ਾਮ ਨੂੰ ਆਪਾਂ ਖਾਵਾਂਗੇ, ਥੋੜ੍ਹਾ ਜਿਹਾ ਸਾਗ ਟੇਸਟ ਕਰਾਂਗੇ ਤੁਹਾਡਾ, ਤੇ ਆਪਾਂ ਆਪਣੀ ਚੀਜ਼ੀ ਬਣਾ ਕੇ ਖਾਵਾਂਗੇ।
ਹੁਣ ਸਾਗ ਤਾਂ ਬਣਾਉਣਾ, ਫਿਰ ਸਾਗ ਹੀ ਖਾਇਓ ਨਾ। ਨਹੀਂ ਨਹੀਂ ਹੋਣਾ ਚਾਹੀਦਾ।
ਕੋਈ ਨਹੀਂ, ਸਾਗ ਵੀ ਖਾਊਂਗਾ, ਕੱਲਾ ਸਾਗ ਮੱਖਣੀ ਪਾ ਕੇ ਮੱਕੀ ਦੀ ਰੋਟੀ ਨਾਲ ਕੱਲ੍ਹ ਨੂੰ ਸਵੇਰੀਓ।
ਫੇਰ
ਤੁਸੀਂ ਤਾਂ ਬੋਲਦੇ ਨਹੀਂ ਗੇ ਬੀਬੀਆਂ, ਕੱਲਾ ਬੀਬਾ ਹੀ ਬੋਲੀ ਜਾ ਰਿਹਾ। ਬੜੀ ਬੀਬੀ ਤਾਂ ਔਖੀ ਲੱਗਦੀ ਆ ਹੈ। ਬੜੀ ਬੀਬੀ ਤਾਂ ਬੋਲਦੀ ਨਹੀਂ ਦਿਲ ਵੀਡੀਓ ਵੀ ਨਹੀਂ ਬੋਲਦੀ ਬੜੀ ਬੀਬੀ, ਊਂ ਵੀ ਨਹੀਂ ਬੋਲਦੀ ਦਿਲ ਹੁਣ
ਕੀ ਬੋਲਾਂ ਮੈਂ?
ਜਿਹੜਾ ਕੁਛ ਬੋਲਦੇ ਹੁੰਦੇ ਨੇ। ਤੁਸੀਂ ਤਾਂ ਮੌਨ ਵਰਤ ਧਰ ਕੇ ਬਹਿ ਗਏ।
ਹੋਰ ਅਸੀਂ ਮੌਨ ਵਰਤ ਧਰ ਲਿਆ।
ਮੰਮੀ ਨੇ ਸਾਗ ਲਿਆ ਧਰ, ਚੀਰ ਲਿਆ, ਮੈਂ ਕੱਖ ਪਾ ਕੇ ਆਇਆ, ਹਰਜੀਤ ਚਾਹ ਕਰਦੀ ਆ। ਸਾਰਿਆਂ ਨੇ ਆਪੋ ਆਪਣੀ ਡਿਊਟੀ ਤੇ ਨੇ। ਤੇ ਹੁਣ ਦੇਖੋ ਮੈਂ ਆਪਣਾ ਕੰਮ ਵੀ ਕਰਕੇ ਨਾਲ ਦੀ ਨਾਲ ਕੈਮਰਾਮੈਨ ਵੀ ਬਣਿਆ ਹੋਇਆ। ਫੜਾ ਦੇਣ, ਮੈਂ ਕਿਹਾ ਮੈਂ ਪੋਹਾ ਬਣਾ ਲਾਂ ਜਾ ਕੇ ਹੁਣ।
ਬਣਾ ਲਾ, ਬਣਾ ਲਾ। ਇੱਥੇ ਨਾ ਮੇਰੇ ਹੱਥ 'ਚ ਵਾਲ ਹੈ ਚ ਫੜੀ। ਹਰਮਨ ਨੇ ਰੱਖ ਲਈ ਕੜਾਹੀ ਗੈਸ ਤੇ।
ਕੜਾਈ ਸੁੱਕ ਜੇ ਆਪਾਂ ਇਹਨੂੰ ਸੁਕਾਉਣੇ ਆ।
ਚਲੋ। ਹਾਏ ਹਾਏ, ਪਾਣੀ ਤਾਂ ਦੇਖ ਲਓ। ਹਲਵਾਈ ਨੇ ਸਾਡੇ ਨੇ ਮੇਰੇ ਤੇ ਵੀ ਤੇਲ ਪਾਤਾ ਨਾਲ।
ਮੈਂ
ਤੇਲ ਇੰਨਾ ਗਰਮ ਕਰ ਲਿਆ। ਧੋਤੇ ਤਾਂ ਹਜੇ ਹੁਣੇ ਸੀਗੇ ਪਿਆਜ਼, ਕਿਹੜਾ ਉਹ ਸੀ, ਵੱਧ ਟਾਈਮ ਹੋ ਗਿਆ ਜਾਂ ਤਾਂ ਪਹਿਲਾਂ ਦੇ ਧੋ ਕੇ ਰੱਖੇ ਹੋਏ ਹੁੰਦੇ, ਫਿਰ ਤਾਂ ਬਚਾ ਕੇ ਪਾਵੇ ਨਾ। ਪਿਆਜ਼ ਤੇ ਸ਼ਿਮਲਾ ਮਿਰਚ ਭੁੰਨੀ ਜਾ ਰਹੀ ਆ। ਲੂਣ ਮਿਰਚ ਪਾ ਕੇ ਰੱਖ ਲਿਆ ਕੌਲੀ 'ਚ ਉਧਰ।
ਭੁੱਜ ਕੇ ਪਿਆ ਨੇ।
ਹੂੰ, ਪਾ ਲਓ ਲੂਣ ਮਿਰਚ।
ਹਾਫ ਪਾਉਂਗਾ, ਹਾਫ ਪੋਹੇ ਚ ਪਾ ਲਾਂਗੇ।
ਨਾ, ਸਾਰਾ ਹੀ ਪਾ ਲਓ। ਬਸ ਜਦੇ ਹੁਣ ਬਾਅਦ ਚ ਉਹ ਪਾ ਦਿਓ। ਗੈਸ ਕਰ ਲਿਓ ਥੋੜਾ ਜਿਹਾ ਘੱਟ।
ਇੱਕ ਤਾਂ ਅੱਜ ਗਰਮੀ ਬਹੁਤ ਆ। ਉਹਨੇ ਕਣਕ ਚਕਾਈ, ਇੰਨੀ ਕੈੜੀ ਧੁੱਪ ਆ, ਚੱਕਣੀ ਹੋਣੀ ਸੀ ਤੁਸੀਂ ਨੇ।
ਉਹ ਕਣੀਆਂ ਪੈਂਦੀਆਂ ਸੀਗੀਆਂ।
ਚਾਰ ਕੀ ਕਣੀਆਂ ਸੀਗੀਆਂ, ਧੁੱਪ ਨਿਕਲੀ ਹੋਈ ਤੀ, ਕਿੰਨੀ ਸੋਹਣੀ ਸੁੱਕ ਜਾਂਦੀ ਹੋਰ। ਆ ਤਾਂ ਬਹੁਤ ਗਰਮੀ ਆ, ਬਸ ਕਰਾਈ ਪਈ ਆ ਗਰਮੀ ਨੇ। ਇੰਨੀ ਗਰਮੀ ਦੇ ਵਿੱਚ ਅਸੀਂ ਸਾਗ ਦਾ ਪੰਗਾ ਲੈ ਲਿਆ।
ਸਾਗ ਵਾਲਾ ਬੰਦਾ ਬੈਠਾ ਉਧਰ ਸਾਗ ਕੋਲ ਮਾਏ ਸੇਕ ਕੋਲ ਆਏ ਪੂਰਾ।
ਗਰਮੀ 'ਚ ਸੌਖਾ ਕਿਤੇ ਸਾਗ ਬਣਾਉਣਾ? ਠੰਡ 'ਚ ਬਣਦਾ ਸਾਗ ਵੀ। ਗੈਸ ਘੱਟ ਕਰ ਲਿਆ?
ਹੂੰ।
ਠੀਕ ਹੈ। ਹੇਠਾਂ ਜੇ ਲੱਗ ਜਾਣਾ, ਉਹੀ ਥੋੜਾ ਥੋੜਾ ਸੇਕ ਲੱਗੂਗਾ।
ਨਹੀਂ ਲੱਗਦਾ।
ਗੈਸ ਇਹ ਚੱਲਦਾ ਵੀ ਜ਼ਿਆਦਾ ਤੇਜ਼ ਆ ਨਾ।
ਸਮੈਲ ਤਾਂ ਵਧੀਆ ਆ ਰਹੀ। ਆਪਾਂ ਇਹ 'ਚ ਵੈਜੀਟੇਬਲਸ ਵੀ ਹੋਰ ਐਡ ਐਡ ਕਰ ਸਕਦੇ ਹਾਂ। ਹੋਰ ਮੈਂ ਕਰੇ ਨਹੀਂ ਕਿਉਂਕਿ ਫਿਰ ਮੰਮੀ ਵੀ ਘੱਟ ਖਾਂਦੇ ਨੇ, ਹਰਜੀਤ ਨੇ ਵੀ ਨਹੀਂ ਸੀ ਖਾਣਾ। ਲਾਈਕ ਜਿਵੇਂ ਕਿ ਆਪਾਂ ਫਰਾਈ ਹੈ ਨਾ ਆਲੂ ਪਾ ਸਕਦੇ ਹਾਂ ਅਤੇ ਪੀਨਟਸ ਪਾ ਸਕਦੇ ਹਾਂ, ਵੈਜੀਟੇਬਲਸ ਹੋਰ ਵੀ ਪਾ ਸਕਦੇ ਹਾਂ ਜਿਹੜੇ ਜਿਹੜੇ ਹੁੰਦੇ ਨੇ, ਕੌਲੀਫਲਾਵਰ ਪਾ ਸਕਦੇ ਹਾਂ।
ਗੱਬੋਂ ਜੇ ਤਾਂ ਫੇਰੋ, ਫੇਰਦੇ ਹੀ ਨਹੀਂ ਗੱਬੇ, ਫੇਰੇ ਹੀ ਨਹੀਂ ਗੱਬੇ।
ਫੇਰ ਆ ਗੱਬੇ ਸਾਰਾ ਤਾਂ ਹੱਲ ਹੁੰਦਾ ਲੈ।
ਕਦੋਂ ਫੇਰਿਆ? ਮੈਂ ਦੇਖੀ ਜਾਂਦੀ ਆ ਤੁਹਾਨੂੰ।
ਆਹ ਦੇ ਅੱਧਾ ਮੈਂ ਅੱਧਾ ਹੋ ਗਿਆ ਜਾਂ ਸਾਰੇ ਫਿਰ ਗਿਆ।
ਨਹੀਂ, ਗੱਬੇ ਰਹਿ ਗਿਆ ਸੀਗਾ।
ਲੈ
ਗੈਸ ਘੱਟ ਕਰੋ।
ਬਸ ਇਹ ਤਾਂ ਬਣ ਗਿਆ ਹੁਣ। ਮੰਮੀ ਕੋਲ ਜਾ ਕੇ ਆਓ। ਪੋਹਾ ਸਾਡਾ ਬਣ ਕੇ ਹੋ ਗਿਆ ਰੈਡੀ, ਅਸੀਂ ਟੇਸਟ ਵੀ ਕਰ ਲਏ, ਵੀਡੀਓ ਬਣਾਉਣਾ ਭੁੱਲੇ ਗਏ ਤੇ ਬਾਕੀ ਚੱਲ ਬਣਾਇਆ ਮੈਂ, ਮੰਮੀ ਦੱਸਣ ਕਿਵੇਂ ਬਣਿਆ ਟੇਸਟ।
ਬਹੁਤ ਸਵਾਦ ਆ,
ਹਰਜੀਤ
ਬਹੁਤ ਵਧੀਆ ਬਣਿਆ।
ਪਹਿਲੀ ਵਾਰ ਖਾਧਾ ਨਾ, ਮੈਨੂੰ ਲੱਗਦਾ ਨਹੀਂ ਸੀਗਾ ਵੀ ਖਾਊ। ਪਹਿਲਾਂ ਕਹਿੰਦੀ ਮਨਾ ਖਾਣਾ ਨਹੀਂ ਮੈਂ, ਫੇਰ ਖਾ ਫੇਰ ਖਾ ਲਿਆ।
ਮੈਂ ਮੈਂ ਉਰੇ ਤਰ੍ਹਾਂ ਮੂੰਹ ਕਰਦੀ ਕਰਦੀ ਨਹੀਂ ਚਮਚਾ ਮੂੰਹ ਚ ਪਾਇਆ ਮੈਂ।
ਸਵਾਦ ਲੱਗਿਆ। ਹਾਂ, ਸੀ ਸਾਡਾ ਸੁੱਤਾ, ਅਸੀਂ ਸਾਡਾ ਸੁੱਤਾ ਪਿਆ।
ਇਹ ਪੀਸ ਖਾ ਕੇ ਦੇਖੋ ਚਾਹੀਦੇ।
ਛੋਟੀ ਬੀਬੀ ਆਈ ਹੈ ਗੋਹੇ ਪਾਉਣ,
ਗੋਹੇ ਪਾਉਣ,
ਅੱਗ ਹੋਰ ਕਰਨ।
ਗੋਹੇ ਪਾਉਣ।
ਕਾਹਦਾ ਗਰਮੀ ਗਰਮੀ ਨੇ ਮੈਂ ਸਾਗ ਧਰ ਲਿਆ। ਸਾਗ ਨੇ ਦਿਖਾਤਾ ਅੱਜ ਪੂਰਾ ਹੈਂ। ਪਤਾ ਨਹੀਂ ਕਿਵੇਂ।
ਤਾਰੇ ਦਿਨ ਚ ਦਿਖਾਤੇ ਗਰਮੀ, ਸਾਗ ਦੀ ਗਰਮੀ ਨੇ।
ਹਾਂ, ਲੋਕ ਤਾਂ ਕਿੱਦਾਂ ਦੇ ਬਣਾ ਬਣਾ ਖਾਂਦੇ ਨੇ, ਪਤਾ ਨਹੀਂ ਭਾਈ ਗਰਮੀ 'ਚ ਕਿਵੇਂ ਬਣਾ ਕੇ ਖਾਂਦੇ।
ਬੇਸਲਾਹ ਕਰਦੇ ਕਰ ਮੰਮੀ ਵੀ ਕਹਿੰਦੇ ਪਹਿ ਮੰਮੀ ਸਾਗ ਬਣਾਵਾਂਗੇ, ਸਾਗ ਬਣਾਵਾਂ, ਪਰ ਅੱਜ ਵੀ ਦੇਖਿਆ ਸਵੇਰੇ ਬਹੁਤ ਗਰਮੀ ਸੀ, ਬਸ ਮੰਮੀ ਨੇ ਵੀ ਫਿਰ ਨਾ ਨਹੀਂ ਕਰੀ ਵੀ ਕਹਿਣਗੇ, ਮੰਮੀ ਕਹਿੰਦੇ ਫੇਰ ਕਹਿਣਗੇ ਵੀ ਪਹਿਲਾਂ ਕਰਦੇ ਸੀ ਹੁਣ ਬਣਾਇਆ ਨਹੀਂ, ਤਾਂ ਕਰਕੇ ਚੱਲ ਫਿਰ ਅਸੀਂ ਲੈ ਜਾਂਦਾ, ਹੁਣ ਬਣਾ ਹੀ ਲਿਆ। ਬਸ ਹੁਣ ਤਾਂ ਧਰ ਗਿਆ, ਧਰਿਆ ਗਿਆ ਤਾਂ ਬਣ ਗਿਆ।
ਹਮ ਧਰਿਆ ਗਿਆ ਤਾਂ ਬਣੂਗਾ ਹੀ ਹੁਣ। ਪਾਣੀ ਧਰਦੀ ਏ ਨਾਲੇ ਤਾਂ।
ਮੰਮੀ ਸਾਗ ਦੀ ਉਸ ਤੋਂ ਬਾਅਦ ਵੀਡੀਓ ਬਣੀ ਨਹੀਂ। ਵਾਹ, ਕਿਹਦੇ ਕਿਹਦੇ ਮੂੰਹ 'ਚ ਪਾਣੀ ਆਇਆ ਦੇਖ ਕੇ, ਮੇਰੇ ਤਾਂ ਆਇਆ ਵੀ। ਤੇ ਹੁਣ ਲੱਗੇ ਨੇ ਹਰਜੀਤ ਕੱਢਣ ਲੱਗੇ ਆ ਤੇ ਭੈਣ ਉਹਨਾਂ ਨੂੰ ਪਾਉਣ ਲੱਗਿਆ। ਮੰਮੀ ਬਣਾ ਰਹੇ ਨੇ ਰੋਟੀ, ਗਰਮੀ ਨੇ ਕਰਿਆ ਪਿਆ ਬੁਰਾ ਹਾਲ।
ਅੱਜ ਤਾਂ ਬਹੁਤ ਗਰਮੀ,
ਇੱਕ ਅੱਜ ਭਾਦੋ ਦਾ ਦਿਨ ਇੰਨਾ ਤੱਤਾ ਤੇ ਉੱਤੋਂ ਸਾਗ ਦਾ ਕੰਮ।
ਬਹੁਤ ਗਰਮੀ ਆ ਅੱਜ ਤਾਂ।
ਹਾਂ, ਸੋ ਚਲੋ ਵੀ ਹੁਣ ਮੈਂ ਤੇ ਅਸੀਂ ਜਾਂਦੇ ਹਾਂ ਗੁਰਦੁਆਰੇ ਜੀ। ਗੁੱਡ ਮਾਰਨਿੰਗ ਜੀ। ਸੋ ਜਿਵੇਂ ਕਿ ਤੁਸੀਂ ਪਿੱਛੇ ਦੇਖਿਆ ਵੀ ਆਪਾਂ ਬਣਾਇਆ ਸੀ ਸਾਗ, ਤੇ ਸਾਗ ਆਪਣਾ ਬਣ ਗਿਆ ਸੀ ਬਹੁਤ ਸਵਾਦ, ਹਨਾ। ਤੇ ਹੁਣ ਆ ਮਾਰਨਿੰਗ, ਸਵੇਰ ਦੇ ਛੇ ਚਾਲੀ ਹੋ ਚੁੱਕੇ ਨੇ ਤੇ ਹਰਜੀਤ ਲੱਗੇ ਨੇ ਹੁਣ ਸਾਗ ਤੜਕਣ, ਫੇਰ ਖਾਵਾਂਗੇ ਆਪਾਂ। ਮੰਮੀ ਬਣਾਉਣਗੇ ਰੋਟੀ, ਸਾਗ ਨਾਲ ਮੱਕੀ ਦੀ ਰੋਟੀ ਖਾਵਾਂਗੇ। ਕੱਲ੍ਹ ਗਰਮੀ ਸੀ, ਅੱਜ ਮੌਸਮ ਬਹੁਤ ਠੰਡਾ ਹੈ।
ਕੱਲ ਆਪਾਂ ਨੇ ਸਾਗ ਧਰ ਲਿਆ।
ਹਾਂ, ਤੜਕੋ ਸਾਗ, ਆਪਾਂ ਆਪਦੇ ਕੰਮ ਕਰਦੇ ਹਾਂ। ਲਓ ਵੀ ਗਾਣੇ ਲਿਖਣੇ ਵਾਲੇ ਵੀ ਲਿਖਾਰੀ ਵੀ ਅਸਲ ਜ਼ਿੰਦਗੀ ਚੋਂ ਹੀ ਗਾਣੇ ਲਿਖਦੇ ਨੇ ਵੀ ਸਾਡੇ ਸਾਗ ਵੀ ਅਲੱਗ-ਅਲੱਗ ਤੜਕੇ ਹਫਤੇ ਚਾਰ ਚੱਲੇ। ਸੋ ਆਪਾਂ ਸਾਗ ਬਣਾਇਆ ਸੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੇ, ਤੁਸੀਂ ਦੇਖਿਆ ਹੀ ਆ। ਅਤੇ ਇਹ ਅੱਜ ਆਪਾਂ ਸਾਗ ਤੜਕਿਆ, ਆਪਾਂ ਬਣਾਇਆ ਸੀ ਪਰਸੋਂ ਸਾਗ। ਸੋ ਹਫਤਾ ਤਾਂ ਨਹੀਂ ਹੋਇਆ, ਬਸ ਤੀਜਾ ਦਿਨ ਆ, ਬਸ ਆਪਣਾ ਸਾਗ ਮੁੱਕ ਗਿਆ। ਆਪਾਂ ਇੰਨੇ ਕੁ ਦਾ ਦੇਖਦੇ ਵੀ ਬਸ ਜਿਹੜਾ ਦੋ ਕੁ ਦਿਨ 'ਚ ਹੋ ਜਵੇ। ਅਤੇ ਲਓ ਜੀ, ਅਤੇ ਹੁਣ ਆਪਣਾ ਸਾਗ ਹੋ ਗਿਆ ਗਰਮ, ਰੋਟੀ ਆਪਾਂ ਆਪਣੀ ਪਾ ਲਈ। ਤੜਕਿਆ ਹੋਇਆ ਸਾਗ ਸੁਜੀਤ ਦਾ ਮਾਰਨਿੰਗ ਦਾ।
ਕਿਉਂਕਿ ਮਾਰਨਿੰਗ ਤਾਂ ਹੈਗੀ ਔਰ ਮਾਰਨਿੰਗ ਦੀ ਰੋਟੀ ਖਾ ਰਿਹਾ ਹੁਣੇ ਮੈਂ, ਸਵੇਰ ਦਾ ਬ੍ਰੇਕਫਾਸਟ ਕਹਿ ਸਕਦੇ ਹੋ, ਜਿਹੜਾ ਜੋ ਵੀ ਕੁਝ ਕਹਿੰਦਾ। ਅਤੇ ਕਿਉਂਕਿ ਹੁਣ ਅੱਜ ਸੰਡੇ ਸੀਗਾ, ਕੰਮ ਕਾਰ ਕੀਤੇ, ਧੋਆ ਧੋਆਈ ਵੀ ਕੀਤੀ, ਗੱਡੀ ਧੋਤੀ, ਹੋਰ ਵੀ ਕਈ ਕੰਮ ਸੀਗੇ ਜੋ ਕਿ ਕਰਨੇ ਵਾਲੇ ਸੀਗੇ। ਨਹੀਂ ਤਾਂ ਫਿਰ ਜਿਵੇਂ ਕਿ ਅਸੀਸ ਨੂੰ ਸਕੂਲ ਛੱਡਣ ਜਾਣਾ ਹੁੰਦਾ ਵੀ ਜਲਦੀ ਜਲਦੀ ਹੁੰਦੀ ਹੈ, ਬਸ ਜਿਹੜੇ ਕੰਮ ਕਰਦੇ ਆਪਾਂ ਡੇਲੀ ਰੂਟੀਨ ਵਾਲੇ ਉਹ ਕਰਕੇ ਚਲੇ ਜਾਂਦੇ ਹਾਂ। ਸੋ ਅੱਜ ਕੁਛ ਐਕਸਟਰਾ ਵੀ ਕੀਤੇ। ਅਤੇ ਚਲੋ ਹੁਣ ਆਪਾਂ ਇਹ ਵਲੋਗ ਦਾ ਉਰੀ ਕਰਦੇ ਐਂਡ। ਸੋ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ 'ਚ। ਵੀਡੀਓ ਚੰਗੀ ਲੱਗਦੀ ਆ, ਫੀਡਬੈਕ ਕਮੈਂਟ 'ਚ ਜ਼ਰੂਰ ਦੱਸਿਆ ਕਰੋ, ਕੋਈ ਕਮੀ ਪੇਸ਼ੀ ਹੁੰਦੀ ਆ ਉਹ ਵੀ ਦੱਸਿਆ ਕਰੋ। ਓਕੇ ਜੀ, ਬਾਏ।